ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ Subscribe ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
UNIVERSAL ITI ਪਾਤੜਾਂ ਵਿਖੇ ਇੱਕ ਰੋਜ਼ਾ ਰੋਜ਼ਗਾਰ ਮੇਲੇ ਦਾ ਆਯੋਜਨ ਕੀਤਾ ਗਿਆ। ਇਸ ਰੋਜ਼ਗਾਰ ਮੇਲੇ ਵਿੱਚ ਚੇਅਰਮੈਨ ਸਰਦਾਰ ਬਲਜੀਤ ਸਿੰਘ ਅਤੇ ਡਾਇਰੈਕਟਰ ਸਰਦਾਰ ਵੀਰਿੰਦਰ ਸਿੰਘ ਦੇ ਸਵਾਗਤ ਵੀ ਕੀਤਾ ਗਿਆ। ਪਾਤੜਾਂ ਸ਼ਹਿਰ ਵਿੱਚ ਪਹਿਲੀ ਵਾਰ ਆਯੋਜਿਤ ਕੀਤੇ ਗਏ ਰੋਜ਼ਗਾਰ ਮੇਲਾ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਦੇ ਪਲੇਸਮੈਂਟ ਅਫਸਰ ਸ਼੍ਰੀਮਤੀ ਗੁਰਸ਼ਨ ਕੌਰ ਅਤੇ UNIVERSAL ITI ਪਾਤੜਾਂ ਦੇ ਟ੍ਰੇਨਿੰਗ ਅਤੇ ਪਲੇਸਮੈਂਟ ਅਫਸਰ ਸਰਦਾਰ ਨਵਜੋਤ ਸਿੰਘ ਦੇ ਸਹਿਯੋਗ ਦੇ ਨਾਲ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਕਈ ਨਾਮਵਰ ਕੰਪਨੀਆਂ ਦੇ ਵੱਲੋਂ ਹਿੱਸਾ ਵੀ ਲਿਆ ਗਿਆ ਅਤੇ 300 ਤੋਂ ਵੱਧ ਵਿਦਿਆਰਥੀ ਇਸ ਮੇਲੇ ਵਿੱਚ ਸ਼ਾਮਿਲ ਹੋਏ। ਇਹਨਾਂ ਵਿੱਚ 112 ਯੋਗ ਵਿਦਿਆਰਥੀਆਂ ਨੂੰ ਕੰਪਨੀਆਂ ਦੇ ਵੱਲੋਂ ਚੁਣਿਆ ਗਿਆ ਅਤੇ ਇਹਨਾਂ ਨੂੰ ਮੌਕੇ ਤੇ ਹੀ ਨਿਯੁਕਤੀ ਪੱਤਰ ਵੀ ਦਿੱਤੇ ਗਏ। ਇਸ ਤੋਂ ਪਹਿਲਾਂ ਵੀ ਸਵਰਾਜ ਕੰਪਨੀ ਵੱਲੋਂ ਪਲੇਸਮੈਂਟ ਆਯੋਜਿਤ ਕੀਤੀ ਗਈ ਸੀ, ਜਿਸ ਵਿੱਚ ITI ਦੇ 30 ਵਿਦਿਆਰਥੀਆਂ ਨੂੰ ਰੋਜ਼ਗਾਰ ਦਿੱਤਾ ਗਿਆ। ਸਰਦਾਰ ਬਲਜੀਤ ਸਿੰਘ ਜੀ ਨੇ ਪ੍ਰੈਸ ਨੂੰ ਸੰਬੋਧਿਤ ਕਰਦੇ ਹੋਏ ਦੱਸਿਆ ਕਿ ਵਿਦਿਆਰਥੀਆਂ ਦੇ ਭਵਿੱਖ ਨੂੰ ਮੁੱਖ ਰੱਖਦਿਆਂ ਹੋਇਆਂ ਅਗਾਂਹ ਤੋਂ ਇਸ ਤਰ੍ਹਾਂ ਦੇ ਹੋਰ ਰੋਜ਼ਗਾਰ ਮੇਲਿਆਂ ਦਾ ਆਯੋਜਨ ਕੀਤਾ ਜਾਵੇਗਾ। ਮੇਲੇ 'ਚ ਆਏ ਨੌਜਵਾਨਾਂ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਉਪਰਾਲੇ ਦੀ ਸਰਾਹਨਾ ਕਰਦਿਆਂ ਨੌਜਵਾਨਾਂ ਨੂੰ ਕਿਹਾ ਕਿ ਉਹ ਬੇਰੁਜ਼ਗਾਰ ਹੋਣ ਦੀ ਥਾਂ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਨ ਨੂੰ ਤਰਜੀਹ ਦੇਣ, ਨਾ ਕਿ ਸਰਕਾਰੀ ਨੌਕਰੀ ਵੱਲ। ਸੱਚ ਤੇ ਪਹਿਰੇ ਟੀਵੀ ਦੇ ਲਈ SATPAL GARG ਦੀ ਇੱਕ ਖਾਸ ਰਿਪੋਰਟ।
ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਪਟਿਆਲਾ ਤੋਂ ਇੱਥੇ ਆਈ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ UNIVERSAL ITI ਪਾਤੜਾਂ ਦਾ ਕਿ ਉਹਨਾਂ ਨੇ ਇੱਡਾ ਵੱਡਾ ਉਪਰਾਲਾ ਦਿੱਤਾ ਬੱਚਿਆਂ ਨੂੰ ਐਂਡ ਮੌਕਾ ਦਿੱਤਾ ਇੱਥੇ ਆ ਕੇ ਜੌਬਸ ਨੂੰ ਜੁਆਇਨ ਕਰ ਸਕਣ। ਐਂਡ ਮੈਂ ਉਮੀਦ ਕਰਦੀ ਹਾਂ ਇੱਥੋਂ ਵੱਧ ਤੋਂ ਵੱਧ ਬੱਚੇ ਲਾਹਾ ਲੈ ਕੇ ਜਾਣਗੇ। ਜੋ ਇੰਡਸਟਰੀਜ਼ ਪਟਿਆਲਾ ਤੋਂ ਆਈਆਂ, ਦਿੱਲੀ ਤੋਂ ਆਈਆਂ, ਚੰਡੀਗੜ੍ਹ ਤੋਂ ਆਈਆਂ, ਉਹਨਾਂ ਨੂੰ ਮੈਕਸਿਮਮ ਬੱਚੇ ਐਵੇਂ ਦੇ ਜੁਆਇਨ ਕਰਨ ਜੋ ਕਿ ਜੌਬ ਕਰਨਾ ਚਾਹੁੰਦੇ ਆ। ਬਿਲਕੁਲ ਜਿੰਨੇ ਵੀ ਬੱਚੇ ਆਏ ਆ, ਸਭ ਦੇ ਲਈ ਖੁੱਲ੍ਹੀ ਓਪਰਚੁਨਿਟੀ ਹੈ। ਸਕਿੱਲਸ ਦੇ ਨਾਲ ਅਗਰ ਇੱਥੇ ਇੰਟਰਵਿਊ ਦੇਣਗੇ, ਰਿਜ਼ਿਊਮੇ ਦੇਣਗੇ, ਤਾਂ ਡੈਫੀਨਿਟਲੀ ਕੰਪਨੀਜ਼ ਉਹਨਾਂ ਨੂੰ ਹਾਇਰ ਕਰਨ ਹੀ ਆਈਆਂ ਨੇਗੀਆਂ, ਬਿਲਕੁਲ ਜੌਬ ਮਿਲੇਗੀ।
ਅੱਜ ਇਹ ਜੋ ਸਾਡਾ ਰੁਜ਼ਗਾਰ ਮੇਲਾ ਇਹ ਸਾਡੀ ITI ਦੇ ਵਿੱਚ ਲਗਾਇਆ ਗਿਆ ਜ਼ਿਲ੍ਹਾ ਪ੍ਰਸ਼ਾਸਨ ਰੋਜ਼ਗਾਰ ਦਫ਼ਤਰ ਵੱਲੋਂ, ਤੇ ਯਾਨੀ ਕਿ ਪੰਜਾਬ ਸਰਕਾਰ ਦੀ ਮੁਹਿੰਮ ਘਰ ਘਰ ਰੋਜ਼ਗਾਰ ਤਹਿਤ ਇਹ ਪੰਜਾਬ ਸਰਕਾਰ ਦੀ ਪਾਲਿਸੀ ਦੇ ਤਹਿਤ ਇਹ ਮੇਲਾ ਲੱਗਿਆ। ਇਸ ਦਾ ਮੇਨ ਮੋਟਿਵ ਹੈ ਬੇਰੁਜ਼ਗਾਰ ਬੱਚਿਆਂ ਨੂੰ ਰੁਜ਼ਗਾਰ ਪੈਦਾ ਕਰਨਾ, ਵੱਖ ਸਾਡੀਆਂ ਇਲਾਕੇ ਦੀਆਂ ਤੇ ਨੇੜੇ ਤੇੜੇ ਦੀਆਂ ਜੋ ਨਾਮਵਰ ਕੰਪਨੀਆਂ ਨੇ, ਉਹਨਾਂ ਨੇ ਇਸ ਦੇ ਵਿੱਚ ਪਾਰਟੀਸਪੇਟ ਕੀਤਾ ਹੈ। ਸਾਡਾ ਯਾਨੀ ਕਿ ਵੱਧ ਤੋਂ ਵੱਧ ਅਸੀਂ ਰੁਜ਼ਗਾਰ ਪੈਦਾ ਕਰਨਾ ਹੈ। ਬੱਚੇ ਜੋ ਪੜ੍ਹ ਕੇ ਘਰ ਬੈਠੇ ਨੇ, ਉਹਨਾਂ ਲਈ ਇਹ ਇੱਕ ਓਪਰਚੁਨਿਟੀ ਹੈ, ਇੱਕ ਮੌਕਾ ਹੈ। ਜੋ ਯੋਗ ਬੱਚਾ ਇੱਥੇ ਯਾਨੀ ਕਿ ਆਪਣਾ ਇੱਥੇ ਯੋਗਤਾ ਦੇ ਅਨੁਸਾਰ ਇੱਥੇ ਇਹ ਆਪਣਾ ਅਪਲਾਈ ਕਰ ਸਕਦਾ ਤੇ ਉਹ ਕਿਸੇ ਵੀ ਜੋ ਨਾਮਵਰ ਕੰਪਨੀ ਦੇ ਵਿੱਚ ਆਪਣਾ ਜੋਬ ਲੈ ਸਕਦਾ ਹੈ।
ਹਰਜੀਤ ਸਿੰਘ ਜੀ, ਪਿੰਡ ਮੂਣਕ ਜੀ। ਕਾਲਜ ਦੇ ਵਿੱਚ ਲੱਗਾ ਹੋਇਆ ਜੀ। ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਗਏ ਨੇ ਜੀ ਵੱਖ-ਵੱਖ ਤਰ੍ਹਾਂ ਦੇ, ਤੇ ਇੱਥੇ ਹਰ ਇੱਕ ਪ੍ਰਕਾਰ ਦੀਆਂ ਨੌਕਰੀਆਂ ਦੇ ਉਪਰਾਲੇ ਕੀਤੇ ਗਏ ਨੇ ਜੀ, ਤੇ ਤਰ੍ਹਾਂ ਤਰ੍ਹਾਂ ਦੇ ਨੇ ਜੀ। ਮੈਂਨੇ ਵੀ ਪਹਿਲਾਂ 2 ਸਾਲ ਦੀ ਇੱਥੇ ITI ਕੀਤੀ ਸੀ ਜੀ, ਤੇ ਅੱਜ FM company ਦੇ ਵਿੱਚ ਮੈਨੂੰ ਨੌਕਰੀ ਮਿਲ ਚੁੱਕੀ ਹੈ ਜੀ। ਤੇ ਬਹੁਤ ਵਧੀਆ ਕੀਤਾ ਹੋਇਆ ਜੀ। ਜਿੱਦਾਂ ਜੇ ਪਹਿਲਾਂ ਆਪਾਂ ਸੋਚਦੇ ਹੁੰਦੇ ਸੀ, ਜਿੱਦਾਂ ਨੌਜਵਾਨ ਫਿਰਦੇ ਸੀ ਜੀ, ਬੇਰੁਜ਼ਗਾਰਾਂ ਨੂੰ ਰੋਜ਼ਗਾਰ ਮਿਲਦਾ ਜਾ ਰਿਹਾ ਜੀ। ਬਹੁਤ ਚੰਗਾ ਕੀਤਾ ਹੋਇਆ ਸਰਕਾਰ ਨੇ। ਤੇ ਦੂਜੀ ਗੱਲ ਇਹ ਹੈ ਜੀ, ਇੱਥੇ ਹਰ ਇੱਕ ਪ੍ਰਕਾਰ ਦਾ ਨੌਜਵਾਨ ਆ ਰਿਹਾ ਜੀ। ਕੋਈ ਇੱਦਾਂ ਨਹੀਂ ITI ਦਾ, ਬਾਹਰੋਂ ਵੀ ਬਹੁਤ ਤਰ੍ਹਾਂ ਬੇਰੁਜ਼ਗਾਰ ਨੌਜਵਾਨ ਆ ਰਹੇ ਨੇ। ਹਾਂਜੀ, ਸਟਾਲਾਂ ਲੱਗੀਆਂ ਹੋਈਆਂ ਨੇ, ਹਰ ਇੱਕ ਪ੍ਰਕਾਰ ਦੀ ਸਟਾਲ ਹੈ ਜੀ ਇੱਥੇ। ਘੱਟੋ ਘੱਟ ਜ਼ਿਆਦਾ ਨਹੀਂ ਕਹਿੰਦੇ, 8-9 ਪ੍ਰਕਾਰ ਦੀਆਂ ਸਟਾਲਾਂ ਲੱਗੀਆਂ ਨੇ ਕੰਪਨੀ ਦੀਆਂ ਜੀ। ਤੇ ਕਾਫੀ ਕੰਪਨੀਆਂ ਆਈਆਂ ਨੇ ਤੇ ਬੱਚੇ ਵੀ ਬਹੁਤ ਖੁਸ਼ ਹੋ ਰਹੇ ਨੇ ਜੀ। ਹਰ ਇੱਕ ਪ੍ਰਕਾਰ ਦੇ ਇੱਥੇ ਜਿਹਨੂੰ ਵੀ ਜਿੰਨੀ ਨੌਲੇਜ ਹੈ, ਆਪਦੇ ਅਕੋਰਡਿੰਗ ਇੱਥੇ ਦੇਣ ਲੱਗ ਰਹੇ ਨੇ ਜੀ, ਨੌਲੇਜ ਦੇਣ ਲੱਗ ਰਹੇ ਨੇ। ਤੇ ਕੰਪਨੀਆਂ ਨੂੰ ਬਹੁਤ ਉਪਰਾਲੇ ਕੀਤੇ ਨੇ ਜੀ, ਵਧੀਆ ਵਧੀਆ ਤੋਂ ਵਧੀਆ ਫੈਸਿਲਿਟੀ ਦੇਣ ਲੱਗ ਰਹੇ ਨੇ, ਮੰਥਲੀ ਦੀ ਇਨਕਮ ਦੇ ਰਹੇ ਨੇ ਜੀ, ਤੇ ਬਹੁਤ ਵਧੀਆ ਤਰ੍ਹਾਂ ਦਾ ਇੱਥੇ ਮੈਨੂੰ ਤਾਂ ਪੇ ਦਿੱਤੀ ਜਾ ਰਹੀ ਹੈ, ਪਰਮਾਨੈਂਟ ਪੇ ਬਸ ਮੈਨੂੰ 12,000 ਰੁਪਏ ਜੀ, ਤੇ ਬਾਕੀ ਓਵਰ ਟਾਈਮ ਵਗੈਰਾ ਲਗਾ ਕੇ 15,000 ਦੇ ਕਰੀਬ ਦਾ। ਮੈਂ ਤਾਂ ਇਹੀ ਸਿੱਖਿਆ ਦਿੰਦਾ ਜੀ ਦੂਣਾ, ਚਲੋ ਸਰਕਾਰੀ ਨੌਕਰੀ ਨੂੰ ਨੌਜਵਾਨ ਅੱਜ ਕੱਲ੍ਹ ਜ਼ਿਆਦਾ ਭੱਜਦੇ ਨੇ, ਬਟ ਮੈਂ ਕਹਾਂ ਸਰਕਾਰੀ ਨਾਲੋਂ ਜ਼ਿਆਦਾ ਇਹਦੇ 'ਚ ਬੈਨੀਫਿਟ ਬਹੁਤ ਜ਼ਿਆਦਾ ਹੈ ਜੀ ਪ੍ਰਾਈਵੇਟ ਦੇ ਵਿੱਚ ਜੀ। ਇੱਜ਼ਤ ਮਾਣ ਆਦਰ ਬਹੁਤ ਵਧੀਆ ਹੁੰਦਾ ਜੀ। ਬਾਕੀ ਖਾਣਾ ਪੀਣਾ ਕੰਪਨੀ, ਸਾਰੀ ਕੰਪਨੀ ਆਪ ਦੇ ਰਹੀ ਹੈ। ਪਰ ਸੋਚਿਆ ਜਾਵੇ ਜੀ, ਅੱਜ ਕੱਲ੍ਹ ਦੇਖਦੇ ਆ ਕੰਪਨੀਆਂ ਨਹੀਂ ਮਿਲਦੀਆਂ ਜਾਂ ਕੰਮਕਾਰ ਨਹੀਂ ਹੁੰਦੇ ਜੀ, ਤਾਂ ਬੱਚੇ ਜਿਹੜੇ ਨੌਜਵਾਨ ਅੱਜ ਕੱਲ੍ਹ ਨਸ਼ੇ ਪੱਤੇ ਵੱਲ ਜ਼ਿਆਦਾ ਜਾ ਰਹੇ ਨੇ ਜੀ। ਤਾਂ ਇਹਦੇ ਤੋਂ ਬਚਣ ਦੇ ਲਈ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਨੇ, ਵਧੀਆ ਕੰਮ ਰੋਜ਼ਗਾਰ ਮਿਲਣ ਲੱਗ ਰਹੇ ਨੇ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ, ਸਾਨੂੰ ਜੋ ਇੱਦਾਂ ਦੀਆਂ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਬਹੁਤ ਬਹੁਤ ਸ਼ੁਕਰੀਆ ਜੀ।
SACH TE PEHRA TV ਲਈ SATPAL GARG ਦੀ ਰਿਪੋਰਟ।